ਹਲਕਾ ਜਨਾਲਾ ਅੰਦਰ ਸ਼ੂਮਣੇ ਕਾਲੀ ਦਲ ਨੂੰ ਉਸ ਵੇਲੇ ਵੱਡਾ ਜ਼ਬਰਦਸਤ ਝਟਕਾ ਲੱਗਾ ਜਦੋਂ ਹਲਕਾ ਜਨਾਲਾ ਅੰਦਰ ਚੰਗਾ ਅਸਰ ਰਸੂਕ ਰੱਖਣ ਵਾਲੇ ਵੱਡਾ ਨਾਮੀ ਭਾਈਆ ਅਤੇ ਗੋਕਲ ਸਿੰਘ ਪਰਿਵਾਰ ਸ਼ੂਮਣੇ ਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਜਿਨ੍ਹਾਂ ਨੂੰ ਕੈਬਨਿਟ ਮੰਤਰੀ ਗੁਰਦੀਪ ਸਿੰਘ ਧਾਲੀਵਾਲ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਇਸ ਮੌਕੇ ਕੈਬਨਿਟ ਮੰਤਰੀ ਗੁਰਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲਿਆ ਹੈ ਤੇ ਜਨਾਲਾ ਹਲਕੇ ਦੇ ਨਾਮੀ ਪਰਿਵਾਰ ਭਾਈਆ ਅਤੇ ਗੋਕਲ ਸਿੰਘ ਪਰਿਵਾਰ ਸ਼ੂਮਣੇ ਕਾਲੀ ਦਲ ਨੂੰ ਛੱਡ ਕੇ आम आदमी पार्टी ਦੇ ਵਿੱਚ ਸ਼ਾਮਲ ਹੋ ਗਏ ਨੇ ਜਿਨ੍ਹਾਂ ਦਾ ਕਿ ਉਹ तहे ਦਿਲੋਂ ਸਵਾਗਤ ਕਰਦੇ ਨੇ ਅੱਜ ਮਜੀਤ ਥੋੜਾ ਜ ਸਾਡੇ ਵਿਧਾਨ ਸਭਾ ਹਲਕੇ ਨਾਲੇ ਦੇ ਵਿੱਚ ਇਸ ਲਈ ਆਪਾਂ ਅਜ ਨਾਲੇ ਸ਼ਹਿਰ ਦੇ ਵਿੱਚ ਖੜੇ ਆ ਇਸ ਸ਼ਹਿਰ ਦੇ ਜਿਹੜੇ ਪੰਜ ਛੇ ਨਾਮੀ ਪਰਵਾਰ ਦੇ ਪੁਰਾਣੇ ਬੇਦਾਗ ਜਿੰਨਾ ਦਾ ਲੋਕਾਂ 'ਚ ਬਹੁਤ ਅਸਰ ਹੈ ਇਹ ਛੋਬਨੀ ਕਾਲੀ ਦਾ ਬੱਦਲ ਦੇ ਨਾਲ ਸੀ ਇਹ ਬੱਦਲ ਕਾਲੀ ਦਾ ਨੂੰ ਛੱਡ ਕੇ ਸਾਡੇ ਨਾਲ ਆਇਆ ਪਹਿਲਾਂ ਵੀ ਵੈਸੇ ਨਾਲ ਸੀਗੇ ਸਾਡਾ ਸੋਸ਼ਲਿਸਟ ਸਮਾਜਿਕ ਇਤਮਾਨ ਇੱਕ ਦੂਜੇ ਦਾ ਬਹੁਤ ਸੀਗਾ ਸਾਡੇ ਡਾਕਟਰ ਸੰਧੂ ਉਹਦੀ ਉਹਨਾਂ ਦੀ ਪ੍ਰੇਰਨਾ ਦੇ ਨਾਲ ਅੱਜ ਸਾਰਿਆਂ ਨੇ ਫੈਸਲਾ ਕੀਤਾ ਕਿ ਆਮ ਆਦੀ ਪਾਰਟੀ ਦੀ ਮਤ ਕਰਦੇ ਕਲੇਰਾਂ ਦੇ ਵਿੱਚ ਵੀ ਅੱਜ ਦੋ ਸਾਬਕਾ ਸਰਪੰਚ ਕਾਲੀਦਨਵਾਦ ਦੇ ਤੇ ਚਾਰ ਮੌਜੂਦਾ ਮੈਂਬਰ ਪੁੱਛਾ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਪੰਜਾਬ ਦੇ ਅੰਦਰ ਮਾਨ ਸਾਹਿਬ ਜਿਹੜੀ 13 ਜੀਰੋ ਦਾ ਨਾਂ ਦਾ ਇਹ ਤਿੰਨ ਚਾਰ ਮਹੀਨਿਆਂ ਤੋਂ ਕਾਂਗਰਸੀ ਭਾਜਪਾ ਵਾਲੇ ਬਹੁਤ ਇਸ ਗੱਲ ਤੇ ਹੱਸ ਦੇ ਕੇ ਮਾਨ ਤੇਰਾ ਜੀਦੋਂ ਕਿੱਦਾਂ ਖਿੰਦਾ ਹੋਰ ਤੁਹਾਨੂੰ ਪਤਾ ਲੱਗੂਗਾ ਕਿ ਤੇਰਾ ਜੀਦੋਂ ਕਿੱਦਾਂ ਹੁੰਦਾ ਜਦੋਂ ਆਪ ਪੰਜਾਬ ਦਾ ਆਮ ਬੰਦਾ ਜਿਹੜਾ ਸਿਆਣਾ ਬੰਦਾ ਜਿਨ੍ਹਾਂ ਨੇ ਵਿਕਾਸ ਵੇਖਿਆ ਇਹ ਲੋਕ ਵੀ ਅjnਾਲੇ ਦਾ ਵਿਕਾਸ ਵੇਖ ਕੇ ਅjnਾਲੇ ਜੋ ਕੁਝ ਕਰ ਰਹੇ ਆਪਾਂ ਦੇਖੋ ਕਹਿੰਦਾ ਇਹਦਾ ਲੀਡਰ ਜੋ ਬਦੀ ਕਹੀ ਜਾਂਦਾ ਆਪਾਂ ਜਿਸ ਢੰਗ ਦਾ ਸਤਾਦਾ ਮਹਾਤਮਾ ਨੂੰ 2 ਸਾਲ ਦਾ ਰਿਪੋਰਟ ਕਾਰਡ ਆਪਣਾ ਪੇਸ਼ ਕੀਤਾ ਅjnਾਲੇ ਦੇ ਲੋਕਾਂ ਅਗੇ ਜਿਹੜਾ ਤੇ ਸਹੀ ਚੰਗਾ ਸਿਆਣਾ ਬੰਦਾ ਪੜੂਗਾ ਕਿ ਜਦ ਵਾਕਈ ਨਾ ਕੰਮ 2 ਸਾਲ ਚ ਹੋ ਗਿਆ ਹਲੇ ਵੋਟਾਂ ਆਪਾਂ ਨੂੰ 5 ਸਾਲ ਹੀ ਪਈਆਂ ਇੰਨ ਸਾਲ ਅਜੇ ਬਾਕੀ ਆ ਅਜਿਹਾ ਬਾਰੇ ਦਾ ਬਹੁਤ ਕੰਮ ਕਰਨਾ ਅਜੇ ਬਾਕੀ ਆ ਕਿਉਂਕਿ ਕੰਮ ਕਦੀ ਹੋਇਆ ਹੀ ਨਹੀਂ ਸੋ ਮੈਂ ਇਹਦਾ ਪਤਵਾਰਾ ਨੂੰ ਜੀ ਆਇਆਂ ਕਹਿੰਦਾ ਧੰਨਵਾਦ ਕਰਦਾ ਇਹਨਾਂ ਜਿਹੜੇ ਗੋਕਲ ਸਿੰਘ ਪੁਆਦ ਇਹ ਲਖੂਆਲ ਤੋਂ ਨੇ ਤੇ ਸਾਫ ਸਿੰਘ ਨਿੱਜਰ ਬਲਜਿੰਦਰ ਸਿੰਘ ਸੰਧੂ ਹਰਬੀਰ ਸਿੰਘ ਨਿੱਜਰ ਭਪਿੰਦਰ ਸਿੰਘ ਨਿੱਜਰ ਤੇ ਸ਼ਿਵਕਨਜੀਤ ਸਿੰਘ ਰਾਜਨ ਵਿੱਕੀ ਐਡਵੋਕੇਟ ਗੋਤਕਬਾਲ ਸਿੰਘ ਥੋਬਾ ਤੇ ਗੁਰਪ੍ਰੀਤ ਸਿੰਘ ਜਿਹੜੇ ਅੱਜ ਸਾਡੇ ਨਾਲ ਵੱਡੇ ਕਾਲੀ ਪਰਵਾਹ ਜਿਹੜੇ ਹੋ ਸਾਡੇ ਸਾਡੇ ਨਾਲ ਸ਼ਾਮਲ ਹੋ। ਮੈਂ ਉਹਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਹਨਾਂ ਦਾ ਵਿਸ਼ਵਾਸ ਵੀ ਦੋਨਾਂ ਕਿ ਜਿੱਦਾਂ ਤੁਸੀਂ ਚਾਹੁੰਦੇ ਹੋ ਕਿ ਇਹ ਨਾਲਾ ਵਧੀਆ ਬਣੇ ਆਪਾਂ ਸਾਰੇ ਵੜ ਕੇ ਅੱਜ ਨਾਲਾ ਇੱਕ ਨੰਬਰ ਦਾ ਜੜਾ ਵਾਢੀ ਹੋ ਗਈ। ਆਵਾਜ਼ ਦੀ ਪਾਰਟੀ ਅਹੀਂ ਜੀ ਇਹਨਾਂ ਦਾ ਜੋ 2 ਸਾਲ ਦੇ ਵਿੱਚ ਮੰਤਰੀ ਸਾਹਿਬ ਨੇ ਬਿਨਾ ਕਿਹੇ ਭੇਦਭਾਵ ਦੇ ਵਿਕਾਸ ਕੀਤਾ ਸ਼ਹਿਰ ਦੇ ਵਾਸਤੇ ਜੋ ਕੰਮ ਕੀਤੇ ਨੇ ਉਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਗਏ ਅੱਜ ਇਹ ਪਾਰਟੀ ਨਾਲ ਜੁੜੇ ਆ ਅੱਗੋਂ ਆਸਤੇ ਵੀ ਅਸੀਂ ਪੂਰੀ ਮਿਹਨਤ ਕਰਾਂਗੇ ਪਾਰਟੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਲਈ ਸਾਡਾ ਰਾਤ ਦਿਨ ਇੱਕ ਕਰਨੇ ਕੋਲ ਕਰਾਂਗੇ ਤੇ ਜਿਹੜੇ ਆ ਦੋਹਾਂ ਸਾਲਾਂ ਦੇ ਵਿੱਚ ਸ਼ਹਿਰ 'ਚ ਕੀਤੇ ਕੰਮਾਂ ਨੂੰ ਵੇਖਦਿਆਂ ਹੋਇਆਂ ਅਸੀਂ ਅੱਜ ਇਸ ਪਾਰਟੀ 'ਚ ਸ਼ਾਮਲ ਹੋਏ ਆ ਕਿਉਂਕਿ ਅਸੀਂ ਬਚਪਨ ਤੋਂ ਇਹ ਸ਼ਹਿਰ 'ਚ ਇੱਥੇ ਜੰਮੇ ਪਲੇ ਤੇ ਐਡੀ ਛੇਤੀ ਕਿਸੇ ਦਾ ਕੰਮ ਹੁੰਦਾ ਐਡੀ ਛੇਤੀ ਵਿਕਾਸ ਹੁੰਦਾ ਕਰਦੇ ਹੀ ਲੋਕੀ ਖੀਰਲੇ ਸਾਲ ਚ ਜਾ ਕੇ ਕੋ ਗੋਂਗਲਾਂ ਤੋਂ ਮਿੱਟੀ ਛਾੜਦੇ ਹੁੰਦੇ ਮਾੜਾ ਮੋਟਾ ਕਰ ਛੜਨਾ ਪਰ ਐਡੀ ਸੱਚੀ ਨੀਤ ਨਾਲ ਕੰਮ ਕਰਨਾ ਤੇ ਸ਼ਹਿਰ ਦੀ ਨੀ ਡਿਵੈਲਪਮੈਂਟ ਕਰਨੀ ਉਹਨੂੰ ਵੇਖਦੇ ਹੋਏ ਆਈ ਆਮ ਆਦਮੀ ਪਾਰਟੀ ਚ ਸ਼ਾਮਲ ਹੋਏ ਤੇ ਅੱਗੇ ਤੋਂ ਧਾਰੀਵਾਲ ਸਾਹਿਬ ਦੀ